ਅੱਜ ਦੀ ਇਕੱਠ ਦੀ ਤਸਵੀਰ ਕੀ ਕਹਿੰਦੀ ਹੈ?
ਅੱਜ ਦੀ ਇਕੱਠ ਦੀ ਤਸਵੀਰ ਤਾਂ ਇਹ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਸਿੰਘ ਜੀ ਨੂੰ ਇੱਕ ਵੱਡੇ ਮਾਰਜਨ ਨਾਲ ਜਿਤਾਇਆ ਜਾਏਗਾ।
ਜਿਵੇਂ 2022 ਦੇ ਵਿੱਚ ਭਗਵੰਤ ਮਾਨ ਕਹਿੰਦੇ ਸੀ ਵੀ ਇਹ ਮੇਰੇ ਭਮੱਕੜ ਨੇ, ਇਹ ਮੈਂ ਸੱਦੇ ਨਹੀਂ, ਆਪੇ ਆਏ ਨੇ।
ਬਿਲਕੁਲ ਜੀ ਬਿਲਕੁਲ, ਕਾਂਗਰਸ ਹੈ, ਬੀਜੇਪੀ ਹੈ, ਉੱਥੇ ਲੋਕ ਹੁਣ ਆਪ ਜਾਣਾ ਪਸੰਦ ਨਹੀਂ ਕਰਦੇ। ਆਮ ਆਦਮੀ ਪਾਰਟੀ ਦੀ ਮੀਟਿੰਗ ਤੇ ਲੋਕ ਆਪ ਆਉਣਾ ਪਸੰਦ ਕਰਦੇ ਨੇ, ਬਿਨਾਂ ਸੱਦੇ ਹੋਏ ਬਹੁਤ ਲੋਕ ਆਏ ਨੇ। ਇਹ ਲੋਕ ਜਿਹੜੇ ਇੱਥੇ ਪਹੁੰਚੇ ਨੇ, ਇਹ ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਡਾਕਟਰ ਬਲਬੀਰ ਸਿੰਘ ਜੀ ਨੂੰ ਕਾਮਯਾਬ ਵੀ ਕਰਨਗੇ ਤੇ ਸਾਡੇ ਜਿਹੜੇ ਭਗਵੰਤ ਮਾਨ ਜੀ ਦਾ 13-0 ਦਾ ਨਾਅਰਾ ਹੈ, ਉਹਨੂੰ ਵੀ ਬੁਲੰਦ ਕਰਨਗੇ।
ਅਤਵਿੰਦਰ ਸਿੰਘ ਹਨੀ ਲੂਥਰਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿਹੋ ਜਿਹੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਕਿੰਨਾ ਕੁ ਰਿਸਪੌਂਸ ਮਿਲਿਆ, ਕਿਹੋ ਜਿਹੇ ਮਾਹੌਲ ਦੇ ਵਿੱਚ ਮੀਟਿੰਗ ਹੋਈ?
ਰਿਸਪਾਂਸ ਬਹੁਤ ਵਧੀਆ ਸੀ ਜੀ, ਤੁਹਾਡੇ ਸਾਹਮਣੇ ਹੀ ਸੀਗਾ। ਇੰਨੇ ਪੌਸ਼ ਏਰੀਏ ਚੋਂ, ਅਜੀਤ ਨਗਰ, ਹੀਰਾ ਨਗਰ ਚੋਂ 400-500 ਬੰਦਾ ਇਕੱਠਾ ਕਰਨਾ, ਇਹੀ ਰਿਸਪਾਂਸ ਹੈ। ਇਹ ਲੋਕ ਜਿਹੜੇ ਇੱਥੇ ਪਹੁੰਚੇ ਨੇ, ਇਹ ਆਉਣ ਵਾਲੀ 1 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਡਾਕਟਰ ਬਲਬੀਰ ਸਿੰਘ ਜੀ ਨੂੰ ਕਾਮਯਾਬ ਵੀ ਕਰਨਗੇ ਤੇ ਸਾਡੇ ਜਿਹੜੇ ਭਗਵੰਤ ਮਾਨ ਜੀ ਦਾ 13-0 ਦਾ ਨਾਅਰਾ ਹੈ, ਉਹਨੂੰ ਵੀ ਬੁਲੰਦ ਕਰਨਗੇ।
ਲੂਥਰਾ ਸਾਹਿਬ, ਆਮ ਜਨਤਾ ਇੱਥੇ ਬੈਠੀ ਸੀ, ਸਵਾਲ ਵੀ ਹੋਣੇ ਲੋਕਾਂ ਦੇ ਕੁਝ ਡਾਕਟਰ ਬਲਬੀਰ ਨੂੰ, ਜਾਂ ਤੁਹਾਡੇ ਏਰੀਏ ਦੇ ਕੋਈ ਸਮੱਸਿਆਵਾਂ ਵੀ ਹੋਣੀਆਂ, ਉਹਨਾਂ ਤੇ ਵੀ ਗੱਲਬਾਤ ਹੋਈ ਹੈ?
ਦੇਖੋ ਜੀ, ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਅਸੀਂ ਪਹਿਲਾਂ ਹੀ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਨੂੰ ਜਾਣੂ ਕਰਾਤਾ ਸੀਗਾ। ਉਹਦੇ ਰੋਡ ਦਾ ਮਸਲਾ ਹੈਗਾ, ਕੰਮ ਚੱਲ ਰਿਹਾ ਹੈਗਾ ਆਲਰੇਡੀ, ਤੇ ਪੀਜੀ ਦੀ ਥੋੜ੍ਹੀ ਦਿੱਕਤ ਸੀਗੀ, ਮੁੰਡੇ ਕੁੜੀਆਂ ਗੇੜੇ ਬਹੁਤ ਮਾਰਦੇ ਸੀ, ਉਹਦੇ ਵਾਸਤੇ ਪੀਸੀਆਰ ਹੁਣ ਰੈਗੂਲਰ ਬੇਸਿਸ ਤੇ ਰਾਊਂਡ ਕਰਦੀ ਹੈ। ਪੁਲਿਸ ਵੱਲੋਂ ਵੀ ਪੂਰਾ ਅਜੀਤਪਾਲ ਜੀ ਨੇ ਕਿਹਾ ਹੋਇਆ। ਤੇ ਬਾਕੀ ਕੀ ਕਹਿੰਦੇ ਨੇ,
ਅੱਜ ਦੀ ਇਕੱਠ ਦੀ ਤਸਵੀਰ ਕੀ ਕਹਿੰਦੀ ਹੈ?
ਅੱਜ ਦੀ ਇਕੱਠ ਦੀ ਤਸਵੀਰ ਤਾਂ ਇਹ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਸਿੰਘ ਜੀ ਨੂੰ ਇੱਕ ਵੱਡੇ ਮਾਰਜਨ ਨਾਲ ਜਿਤਾਇਆ ਜਾਏਗਾ।
ਕਿਉਂਕਿ ਸਭ ਤੋਂ ਪੌਸ਼ ਏਰੀਆ ਹੈ ਤੁਹਾਡਾ, ਜੇ ਕਹਿ ਲਈਏ ਇਸ ਹੱਥ ਸਭ ਤੋਂ ਵੱਡੀ ਮਾਰਕੀਟ ਲੀਲਾ ਭਵਨ ਮਾਰਕੀਟ ਹੈ, ਉੱਥੇ ਦੇ ਵੀ ਦੁਕਾਨਦਾਰ ਇਕੱਠੇ ਹੋਏ।
ਹਾਂਜੀ, ਕੁਝ ਕੁ ਦੁਕਾਨਦਾਰ ਆਏ ਲੀਲਾ ਭਵਨ ਦੇ, ਜਿਨ੍ਹਾਂ ਨੂੰ ਮੈਂ ਸੱਦਾ ਨਹੀਂ ਦਿੱਤਾ ਸੀ, ਉਹ ਆਪਣੇ ਆਪ ਆਏ। ਆਮ ਆਦਮੀ ਪਾਰਟੀ ਦੇ ਨਾਲ ਜਿਹੜੇ ਕਾਂਗਰਸ ਹੈ, ਬੀਜੇਪੀ ਹੈ, ਉੱਥੇ ਲੋਕ ਹੁਣ ਆਪ ਜਾਣਾ ਪਸੰਦ ਨਹੀਂ ਕਰਦੇ। ਆਮ ਆਦਮੀ ਪਾਰਟੀ ਦੀ ਮੀਟਿੰਗ ਤੇ ਲੋਕ ਆਪ ਆਉਣਾ ਪਸੰਦ ਕਰਦੇ ਨੇ, ਬਿਨਾਂ ਸੱਦੇ ਹੋਏ ਬਹੁਤ ਲੋਕ ਆਏ ਨੇ।
ਜਿਵੇਂ 2022 ਦੇ ਵਿੱਚ ਭਗਵੰਤ ਮਾਨ ਕਹਿੰਦੇ ਸੀ ਵੀ ਇਹ ਮੇਰੇ ਭਮੱਕੜ ਨੇ, ਇਹ ਮੈਂ ਸੱਦੇ ਨਹੀਂ, ਆਪੇ ਆਏ ਨੇ।
ਬਿਲਕੁਲ ਜੀ ਬਿਲਕੁਲ, ਉਹੀ ਗੱਲ ਹੈ। ਇਹ ਬਿਨਾਂ ਸੱਦੇ ਹੋਏ ਬਹੁਤ ਸਾਰੇ ਲੋਕ ਸੀਗੇ ਜਿਹੜੇ ਬਿਨਾਂ ਸੱਦੇ ਆਏ ਸੀਗੇ। ਬਾਕੀ ਮੇਰੇ ਪਰਿਵਾਰ ਦੇ ਬੰਦੇ ਨੇ ਸਾਰੇ, ਧਵਨ ਅੰਕਲ ਨੇ, ਥਿੰਦ ਅੰਕਲ ਨੇ, ਰਾਮ ਸਿੰਘ ਅੰਕਲ ਨੇ, ਕੁਲਵਿੰਦਰ ਭਾਜੀ ਨੇ, ਚੋਪੜਾ ਜੀ ਨੇ, ਕੁਰੈਸ਼ੀ ਅੰਕਲ ਨੇ, ਸਾਰੇ ਹੈਗੇ ਆ। ਇਹ ਸਾਰੇ ਸਾਰਾ ਲੀਲਾ ਭਵਨ, ਅਜੀਤ ਨਗਰ, ਬੈਂਕ ਕਲੋਨੀ, ਹੀਰਾ ਨਗਰ, ਸਾਰੇ ਬਹੁਤ ਵੱਡੇ ਵੱਡੇ ਬੰਦੇ ਆਏ ਨੇ ਸਾਰੇ, ਜਿਹੜੇ ਕੀ ਕਹਿੰਦੇ ਨੇ, ਮੈਨੂੰ ਉਮੀਦ ਵੀ ਨਹੀਂ ਸੀਗੀ, ਮੇਰੇ ਇੱਕ ਬੋਲ ਤੇ ਸਾਰੇ ਇਕੱਠੇ ਹੋ ਜਾਂਦੇ ਆ।
ਮਤਲਬ ਕਹਿ ਲਈ ਸਾਰਾ ਲੀਲਾ ਭਵਨ ਮਾਰਕੀਟ ਪਰਿਵਾਰ ਹੈ।
ਮੈਂ ਉਹਨਾਂ ਦਾ ਧੰਨਵਾਦ ਕਰਦਾ।
ਕਿਉਂਕਿ ਨਾ ਜੇ ਘਰ ਦੇ ਪੰਜ ਬੰਦੇ ਇਕੱਠੇ ਕਰਨੇ ਹੋਣ ਔਖਾ ਹੋ ਜਾਂਦਾ। ਅੱਜ ਦੀ ਮੀਟਿੰਗ ਕਿਵੇਂ ਰਹੀ?
ਅੱਜ ਦੀ ਮੀਟਿੰਗ ਤੁਹਾਡੇ ਸਾਹਮਣੇ ਸੀਗੀ ਜੀ, ਤੁਸੀਂ ਕਲਿੱਪ ਲਿੱਤੇ ਨੇ, ਤੁਹਾਡੇ ਸਾਹਮਣੇ 400-500 ਬੰਦਾ ਇਕੱਠਾ ਕਰਨਾ ਮੈਨੂੰ ਕੁਝ ਨਹੀਂ ਔਖਾ ਲੱਗਿਆ ਜੀ, ਆਪੇ ਸਾਰੇ ਇਕੱਠੇ ਹੋਏ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ। ਬਾਕੀ ਸਾਡੇ
ਅੰਕਲ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਆਮ ਆਦਮੀ ਦੀ ਵੇਵ ਹੈ ਤੇ 13-0 ਨਾਲ ਪੰਜਾਬ ਚੋਂ ਆਏਗੀ ਇਹ ਪਾਰਟੀ।
ਜਿਵੇਂ 2022 ਦੀਆਂ ਚੋਣਾਂ ਦੇ ਵਿੱਚ ਇੱਕ ਵੇਵ ਸੀਗੀ, ਇਸ ਵਾਰ ਕਿਵੇਂ ਵੇਖ ਰਹੇ ਹੋ?
ਇਹ ਵੇਵ ਤਾਂ ਉਹੀ ਆ, there's no change in wave. Wave ਉਹੀ ਆ, ਲੋਕ ਚਾਹੁੰਦੇ ਨੇ, ਸਾਡੀ ਸੁਣਵਾਈ ਹੋ ਰਹੀ ਆ, ਸੁਣਨ ਲੱਗ ਗਏ ਨੇ।
ਪਟਿਆਲੇ ਦੇ ਆਖਰ ਮੁੱਦੇ ਕੀ ਨੇ, ਕਿਹਨਾਂ ਮੁੱਦਿਆਂ ਤੇ ਪਟਿਆਲੇ ਵਾਲੇ ਜਿਹੜੇ ਇਲੈਕਸ਼ਨ ਦੇ ਵਿੱਚ ਡਾਕਟਰ ਬਲਬੀਰ ਨੂੰ ਵੋਟ ਪਾਉਣਗੇ?
ਪਹਿਲਾਂ ਇੱਕ ਪਰਿਵਾਰ ਕੋਲ ਹੀ ਪਾਵਰ ਰਹੀ ਆ ਬਹੁਤ ਜ਼ਿਆਦਾ, ਉਹਨਾਂ ਨੇ ਆਪਣੇ ਮਹਿਲਾਂ ਦੇ ਗੇਟਾਂ ਤੋਂ ਬਾਹਰ ਨਿਕਲ ਕੇ ਕਿਸੇ ਨੂੰ ਦੇਖਿਆ ਨਹੀਂ। ਡਾਕਟਰ ਬਲਬੀਰ ਨੇ ਇੱਕ ਪ੍ਰੋਫੈਸ਼ਨਲ ਨੇ, ਐਜੂਕੇਟਿਡ ਬੰਦੇ ਨੇ, ਹਰੇਕ ਨੂੰ ਮਿਲਦੇ ਨੇ, ਹਰੇਕ ਲਈ ਅਵੇਲੇਬਲ ਨੇ। ਜਿਹੜੀ ਪਟਿਆਲੇ ਦੀ ਬਹੁਤ ਵੱਡੀ ਲੋੜ ਸੀ ਤੇ ਉਹ ਲੋੜ ਹੁਣ ਪੂਰੀ ਹੋ ਰਹੀ ਹੈ।
ਅੰਕਲ ਜੀ, ਲੱਗਦਾ ਵੀ ਜਿਵੇਂ ਕਹਿ ਰਹੇ ਨੇ ਮਹਿਲਾਂ ਦੇ ਗੇਟ ਬੰਦ ਰਹੇ।
ਬਿਲਕੁਲ ਠੀਕ ਹੈ ਤੇ ਕੀ ਕਹੇ ਹੁੰਦੇ, ਸਾਡੇ ਬੈਸਟ ਵਿਸ਼ੇਸ ਨੇ ਡਾਕਟਰ ਸਾਹਿਬ ਦੇ ਨਾਲ, ਕਿਉਂਕਿ ਉਹ ਇੱਕ ਚੰਗੇ ਬੰਦੇ ਨੇ ਤੇ ਨਾਲੇ ਵੇਵ ਹੈ ਇਸ ਵੇਲੇ, ਹਰ ਇੱਕ ਬੰਦਾ ਚੇਂਜ ਚਾਹੁੰਦਾ ਹੀ ਚਾਹੁੰਦਾ।
ਬਿਲਕੁਲ। ਤਾਂ ਜਿਸ ਤਰ੍ਹਾਂ 2022 ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਇੱਕ ਚੇਂਜ ਦੇ ਲਈ ਕਹਿ ਲਈਏ ਵੀ 92 ਜਿਹੜੇ ਐਮਐਲਏਜ਼ ਨੂੰ ਮੌਕਾ ਦਿੱਤਾ ਸੀ, ਤਾਂ ਇਸ ਵਾਰ ਭਗਵੰਤ ਮਾਨ ਦਾ ਜਿਹੜਾ ਨਾਅਰਾ ਹੈ 13-0, ਤਾਂ ਆਮ ਲੋਕਾਂ ਦਾ ਵੀ ਕਹਿਣਾ ਤੇ ਵਲੰਟੀਅਰਸ ਦਾ ਵੀ ਕਹਿਣਾ ਹੈ ਵੀ ਅਸੀਂ 13-0 ਦੇ ਨਾਲ ਆਮ ਆਦਮੀ ਪਾਰਟੀ ਨੂੰ ਸੰਸਦ ਦੇ ਵਿੱਚ ਲੈ ਕੇ ਜਾਵਾਂਗੇ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਢਾ, SMTV network.